ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਬੀਡੀਪੀਓ ਦਫ਼ਤਰ ਦੇ ਬਾਹਰ ਅਕਾਲੀ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਦਰਮਿਆਨ ਬਹਿਸਬਾਜ਼ੀ ਹੋ ਗਈ ਤੇ ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ Akali Dal ਦੇ ਆਗੂ ਵੱਲੋਂ ਵਿਧਾਇਕ ਦੇ ਕਰੀਬੀ ਉੱਤੇ ਗੋਲੀ ਚਲਾ ਦਿੱਤੀ ਗਈ, ਜੋ ਕਿ ਉਸ ਦੀ ਛਾਤੀ ਤੇ ਲੱਗੀ ਦੱਸੀ ਜਾ ਰਹੀ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਡਾਕਟਰਾਂ ਵੱਲੋਂ ਉਸ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਾਲਤ ਗੰਭੀਰ ਹੋਣ ਦੇ ਚਲਦੇ ਡੀਐਮਸੀ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ।
ਕੀ ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਚੱਕ ਮੰਨਦੇ ਆ ਬਾਈ।
ਕੀ ਹੋਇਆ ਕੀ ਹੈ?
ਬਾਈ ਉੱਥੇ ਰੌਲਾ ਹੋ ਗਿਆ ਸੀਗਾ।
ਜੀ।
ਨੋਨੀ ਮਾਨ ਨੇ ਪਹਿਲਾਂ ਦੋ ਹਵਾਈ ਕੱਢੇ ਆ ਜੀ, ਫਿਰ ਮੇਰੇ ਵੱਲ ਨੂੰ ਸਿੱਧਾ ਕਰਕੇ ਮਾਰਿਆ।
ਜੀ। ਅੱਛਾ।
ਮੈਨੂੰ ਤਾਂ ਉਦੋਂ ਪਤਾ ਨਹੀਂ ਲੱਗਿਆ ਮੇਰੇ ਵੱਜੀ ਆ।
ਜੀ।
ਬਾਅਦ 'ਚ ਮੈਂ ਵੇਖਿਆ ਤਾਂ ਮੇਰੇ ਬਲੱਡ ਨਿਕਲੀ ਜਾਂਦਾ ਸੀਗਾ, ਤਾਂ ਬਾਈ ਗੋਲੀ ਲੱਗ ਗਈ।
ਜੀ। ਕਿੰਨੇ ਕਿੰਨੇ ਜਣੇ ਸੀ ਉਹ?
ਉਹ ਸੀਗੇ ਘੱਟੋ ਘੱਟ 25-30 ਜਣੇ ਸੀਗੇ।
ਨੋਨੀ ਦੇ ਨਾਲ ਹੋਰ ਕੌਣ ਕੌਣ ਸੀ ਜਿਹਦੇ ਨਾਂ ਜਾਣਦੇ ਹੋ?
ਨਹੀਂ ਬਾਈ, ਉਹਨਾਂ ਦੇ ਮੈਂ ਕਿਸੇ ਦੇ ਨਾਂ ਨਹੀਂ ਜਾਣਦਾ ਜੀ।
ਜੀ।
ਇੱਕ ਉਹਨਾਂ ਦਾ ਬ੍ਰਦਰ ਸੀਗਾ ਗੁਰਦੇਵ ਮਾਨ ਜੀ।
ਕੀ ਨਾਮ ਉਹਦਾ? ਅੱਛਾ।
ਹਾਂਜੀ।
ਠੀਕ ਹੈ।
ਉਸ ਤੋਂ ਇਲਾਵਾ ਜਿਹੜੇ ਸੀ ਉਹ ਮੈਂ ਉਹਨਾਂ ਦੇ ਨਾਂ ਨਹੀਂ ਜਾਣਦਾ।
ਠੀਕ।
ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਵਿਧਾਇਕ ਗੋਲਡੀ ਕੰਬੋਜ ਨੇ ਇਲਜ਼ਾਮ ਲਗਾਏ ਨੇ ਕਿ ਇਹ ਗੋਲੀ ਸ਼੍ਰੋਮਣੀ Akali Dal ਦੇ ਆਗੂ ਵਰਦੇਵ ਸਿੰਘ ਨੋਨੀ ਮਾਨ ਵੱਲੋਂ ਚਲਾਈ ਗਈ ਹੈ।
ਰੂਟੀਨ 'ਚ ਅਸੀਂ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ ਔਰ ਯਕਦਮ ਫੋਨ ਆਇਆ ਵੀ ਬੀਡੀਓ ਆਫਿਸ ਗੋਲੀ ਚੱਲ ਗਈ।
ਜੀ।
ਮੈਂ ਪੁੱਛਿਆ ਕੀ ਹੋਇਆ, ਕਹਿੰਦਾ ਵੀ ਐਂ ਕਰਕੇ ਮਨਦੀਪ ਦੇ ਗੋਲੀ ਵੱਜ ਗਈ। ਸੋ ਅਸੀਂ ਉੱਥੇ ਪਹੁੰਚੇ, ਉਦੋਂ ਪਹਿਲਾਂ ਉਹਨੂੰ ਲੈ ਕੇ ਆ ਗਏ। ਸੋ ਮੈਂ ਸਿਵਲ ਹਸਪਤਾਲ ਪਹੁੰਚਿਆ ਤਾਂ ਪਤਾ ਲੱਗਿਆ ਵੀ ਨੋਨੀ ਮਾਨ ਨੇ ਆਪ ਗੋਲੀ ਚਲਾਈ ਹੈ ਔਰ ਉਹਦਾ ਭਰਾ ਦੇ ਨਾਲ ਵੀ 25 ਬੰਦੇ ਸੀ ਨਾਲ ਉਹਨਾਂ ਦੇ ਬੀਡੀਓ ਆਫਿਸ।
ਬਈ ਇਹ ਵਿਅਕਤੀ ਕਿੱਥੋਂ ਦਾ ਰਹਿਣ ਵਾਲਾ?
ਇਹ ਮੁਹੰਮਦੇ ਵਾਲੇ ਪਿੰਡ ਦਾ ਹੈ ਮੁੰਡਾ।
ਪਰ ਕੱਲ ਨੋਮੀਨੇਸ਼ਨ ਫਾਈਲ ਹੋ ਗਿਆ, ਅੱਜ ਕਿਸ ਗੱਲ ਨੂੰ ਲੈ ਕੇ ਝੜਪ ਹੋਈ?
ਦੇਖੋ, ਇਹ ਤਾਂ ਹੁਣ ਪਤਾ ਲੱਗੂਗਾ ਕੀ ਇਸ਼ੂ ਹੈ, ਕੀ ਹੋਇਆ, ਕਿਉਂਕਿ ਇਹ ਵੀ ਸਰਪੰਚੀ ਦਾ ਕੈਂਡੀਡੇਟ ਸੀ, ਉਹਨਾਂ ਨੇ ਵੀ ਆਦੇ ਫਾਰਮ ਭਰੇ ਹੋਏ ਸੀ ਤਾਂ ਸਾਰੇ ਰੂਟੀਨ ਵਾਈਜ਼ ਹਰ ਕਿਸੇ ਦੇ ਇਤਰਾਜ਼ ਲੱਗੇ ਸੀ, ਕਿਸੇ ਦੀ ਕਈ ਚੀਜ਼ਾਂ ਸੀ, ਲੋਕਾਂ ਨੇ ਆਦੇ ਕਾਗਜ਼ ਪੱਤਰ ਪੂਰੇ ਕਰਨੇ ਸੀ।
ਜੀ।
ਪਰ ਹੁਣ ਬਾਕੀ ਤਾਂ ਕਲੀਅਰ ਫੇਰ ਪਤਾ ਲੱਗੂਗਾ। ਪਰ ਬਹੁਤ ਮੰਦਭਾਗੀ ਘਟਨਾ ਹੋਈ ਹੈ। ਜੋ ਇਹ ਪਹਿਲਾਂ ਗੁੰਡਾ ਰਾਜ ਦਾ ਸਿਸਟਮ ਪਹਿਲਾਂ ਇਹਨਾਂ ਨੇ ਚਲਾ ਰੱਖਿਆ ਸੀ, ਇਹ ਅੱਜ ਵੀ ਉਹਨੂੰ ਚਲਾਉਣਾ ਚਾਹੁੰਦੇ ਆ, ਜਿਹਨਾਂ ਅਸੀਂ ਕੰਟਰੋਲ ਕਰਕੇ ਬੜੇ ਦਿਨਾਂ ਦਾ ਰੱਖ ਰੱਖਿਆ ਸੀ। ਸੋ ਬੜੀ ਮਾੜੀ ਗੱਲ ਹੈ।
ਐਮਐਲਏ ਸਾਹਿਬ, ਇਹ ਇਕੱਲੇ ਨੋਨੀ ਮਾਨ ਨੇ ਚਲਾਈ ਕਿ ਹੋਰ ਵੀ ਨਾਲ ਸੀ?
ਨਹੀਂ, ਨੋਨੀ ਮਾਨ ਹੈ, ਬਾਕੀ ਹਵਾਈ ਫਾਇਰ ਕੀਤੇ, ਬਾਕੀ ਉਹਦਾ ਬ੍ਰਦਰ ਨਾਲ ਸੀ। ਬਾਕੀ ਪਤਾ ਲੱਗੂਗਾ, ਮੈਨੂੰ ਉਹਦੇ ਬਾਰੇ ਹਾਲੇ ਪੂਰਾ ਪਤਾ ਨਹੀਂ, ਮੈਂ ਉਸ ਤੋਂ ਬਾਅਦ ਆਇਆ। Thank you.
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਬਿਲਕੁਲ ਕਾਰਵਾਈ ਹੋਊਗੀ।
ਘਟਨਾ ਤੋਂ ਬਾਅਦ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਫਾਜ਼ਿਲਕਾ ਦੇ ਐਸਐਸਪੀ ਵਰਿੰਦਰ ਸਿੰਘ ਬਰਾੜ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਜਾਣਕਾਰੀ ਦਿੱਤੀ ਕਿ ਅਕਾਲੀ ਆਗੂ ਵਰਦੇਵ ਸਿੰਘ ਨੋਨੀਮਾਨ ਬੀਡੀਪੀਓ ਦੇ ਕੋਲ ਆਏ ਸੀ ਤੇ ਇਸ ਤੋਂ ਬਾਅਦ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਆਗੂ ਮਨਦੀਪ ਬਰਾੜ ਦੇ ਨਾਲ ਝੜਪ ਹੋ ਗਈ, ਜਿਸ ਦੌਰਾਨ ਗੋਲੀ ਚੱਲਣ ਕਾਰਨ ਆਪ ਆਗੂ ਜ਼ਖਮੀ ਹੋ ਗਿਆ।
ਦੇਖੋ, ਇਹਦੇ 'ਚ ਇਹ ਹੈਗਾ ਕਿ ਜਿਹੜੀ ਅੱਜ ਦੀ ਸਕਰੂਟਿੰਗ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ ਐਂਡ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ। ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ ਬੀਡੀਓ ਆਫਿਸ ਹੈਗਾ, ਉੱਥੇ ਬੀਡੀਓ ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ ਆਏ। ਉਹਨਾਂ ਦਾ ਜਿਹੜਾ ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ। ਇਸੇ ਦੌਰਾਨ ਇਹਨਾਂ ਦੀ ਉੱਥੇ ਗੱਲ ਬੀਡੀਓ ਨਾਲ ਚੱਲ ਰਹੀ ਸੀਗੀ। ਬੀਡੀਓ ਨੇ ਉਹਨੂੰ ਇਹੀ ਗੱਲ ਕਹੀ ਹੈ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀਲ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗੇ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉਤਰ ਕੇ ਜਿਹੜਾ ਹੈਗਾ ਉਹਦੇ ਤੇ ਫਾਇਰ ਕਰਤਾ। ਜਿਹੜਾ ਫਾਇਰ ਚੈਸਟ ਤੇ ਲੱਗਿਆ ਹੈਗਾ, ਮਨਦੀਪ ਬਰਾੜ ਉਹਦਾ ਨਾਮ ਆ, ਉਹ ਕੈਂਡੀਡੇਟ ਸੀਗਾ ਤੇ ਉਹਦੇ ਜਿਹੜਾ ਹੈਗਾ ਹੁਣ ਉਹਨੂੰ ਡੀਐਮਸੀ ਰੈਫਰ ਕਰਤਾ ਤੇ ਉੱਥੇ ਜਿਹੜਾ ਹੈਗਾ ਉਹ ਨੈਕਸਟ ਜਦੋਂ ਕੀ ਹਾਲਾਤ ਹੈਗੇ ਉੱਥੇ ਪਤਾ ਲੱਗੂਗਾ। ਬਾਕੀ ਅਸੀਂ ਜਿਹੜਾ ਹੈਗਾ we'll take a strict action. ਇਹਦੇ ਜਿਹੜਾ ਹੈਗਾ ਜਿਹੜੀ ਕਾਰਵਾਈ ਹੈਗੀ ਆ ਉਹ ਪੂਰੀ ਤਕੜੀ ਕਰੀ ਜਾਊਗੀ ਐਂਡ ਪਲੱਸ ਜਿਹੜਾ ਹੈਗਾ ਜਿਹਨੇ ਇਹ ਕੀਤਾ, ਲਾਅ ਐਂਡ ਆਰਡਰ ਜਿਹੜਾ ਵੀ ਬ੍ਰੇਕ ਕਰ ਰਿਹਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ।
ਇਹ ਸਰ ਪਤਾ ਲੱਗਿਆ ਗੋਲੀ।
We'll get them arrested.
Jagbani TV ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।